ਜਾਰਜੀਆ ਚ ਹੋਏ ਇੱਕ ਦਰਦਨਾਕ ਹادثੇ ਵਿੱਚ ਮਾਰੇ ਗਏ 11 ਪੰਜਾਬੀ ਨੌਜਵਾਨਾਂ ਚ ਸ਼ਾਮਲ ਮੋਗਾ ਚਿੱਲੇ ਦੇ ਪਿੰਡ ਕਲਕਲਾ ਨਾਲ ਸੰਬੰਧਿਤ 24 ਸਾਲਾ ਗਗਨਦੀਪ ਸਿੰਘ ਪੁੱਤਰ ਗੁਰਮukh ਸਿੰਘ ਦੇ ਘਰ ਦੁੱਖ ਬਣਾਉਣ ਲਈ ਸਰਬੱਤ ਦਾ ਭਲਾ ਚੈਰੀਟੇਬਲ ਟਰਸਟ ਦੇ ਪਾਣੀ ਡਾਕਟਰ ਐਸਪੀ ਸਿੰਘ ਉਪਰਾਏ ਅਚੇਤ ਅਤੇ ਪੰਚੀ ਜਿਸ ਰਾਨ ਉਨ੍ਹਾਂ ਮਰੇਤੇ ਗਗਨਦੀਪ ਦੇ ਬਜ਼ੁਰਗ ਪਿਤਾ ਦੀ ਮਹੀਨਾਵਾਰ ਪੈਨਸ਼ਨ ਲਾਉਣ ਤੋਂ ਇਲਾਵਾ ਉਨ੍ਹਾਂ ਨੂੰ ਜ਼ਮੀਨ ਖਰੀਦ ਕੇ ਦੇਣ ਦੇ ਨਾਲ ਨਵਾਂ ਘਰ ਬਣਾਉਣ ਦਾ ਵੀੜਾ ਵੀ ਚੁੱਕਿਆ ਹੈ ਅੱਜ ਸਾਡੇ ਸਤਿਕਾਰਯੋਗ ਓਬਰਾਏ ਸਾਹਿਬ ਸਾਡੇ ਨਗਰ ਕਲਕਲਾਂ ਪਹੁੰਚੇ ਆ ਜੋ ਕਿ ਪਿਛਲੇ ਦਿਨੀ ਜੋਰਜੀਆ ਦੇ ਵਿੱਚ ਦੁੱਖਦਾਨਸਾ ਹੋਇਆ ਸੀਗਾ ਉਹਦੇ ਵਿੱਚ ਇੱਕ ਸਾਡੇ ਪਿੰਡ ਦਾ ਵੀ ਕਲਕਲਾਂ ਦਾ ਨੌਜਵਾਨ ਵੀ ਉਸ ਦੇ ਵਿੱਚ ਮੌਤ ਹੋ ਗਈ ਸੀ ਉਹਦੀ ਜਿਹੜੀ ਡੈੱਡ ਬੋਡੀ ਲਿਆਉਣ ਦੇ ਵਿੱਚ ਵੀ ਓਬਰਾਏ ਸਾਹਿਬ ਦਾ ਪੂਰਾ ਸਹਿਯੋਗ ਸੀ ਔਰ ਅੱਜ ਪਰਿਵਾਰ ਦੀ ਮਾਲੀ ਜਿਹੜੀ ਸਹਾਇਤਾ ਵੀ ਉਹ ਕਰਕੇ ਚੱਲੇ ਆ ਜਿਵੇਂ ਕਿ ਉਹਨਾਂ ਦੀ ਪੈਨਸ਼ਨ ਵਗੈਰਾ ਦਾ ਹਰ ਮਹੀਨੇ ਜਿਹੜੀ ਫਾਦਰ ਦੀ ਪੈਨਸ਼ਨ ਲਾ ਕੇ ਚੱਲੇ ਆ ਔਰ ਉਹਨਾਂ ਦੇ ਮਕਾਨ ਦਾ ਵੀ ਕਰਕੇ ਗਏ ਆ ਕਿ ਮਕਾਨ ਬਣਾ ਕੇ ਦਿੱਤਾ ਜੋ ਕਿਉਂਕਿ ਜਿਹੜਾ ਮਕਾਨ ਸਾਰਿਆਂ ਨੇ ਅਸੀਂ ਦੇਖਿਆ ਕਿ ਉਹ ਰਹਿਣ ਯੋਗ ਨਹੀਂ ਗਾ ਸੋ ਅਸੀਂ ਕੋਟਨ ਕੋਟ ਧੰਨਵਾਦ ਕਰਦੇ ਹਾਂ ਬਰਾਏ ਸਾਹਿਬ ਦਾ ਜਿਨ੍ਹਾਂ ਨੇ ਇਹ ਛਲਾਗੋ ਜੋ ਕਦਮ ਚੱਕਿਆ ਪਹਿਲਾਂ ਵੀ ਇਹ ਇਸ ਪਰਪਰਕਰੀ ਕੰਮ ਕਰਦੇ ਰਹੇ ਆ ਔਰ ਅਸੀਂ ਆਪ ਖੇਚ ਆਸਤੇ ਕਾਮਨਾ ਕਰਦੇ ਆ ਕਿ ਇਸੇ ਤਰ੍ਹਾਂ ਜੇ ਸਮਾਜ ਦੀ ਸੇਵਾ ਕਰਦੇ ਰਹਿਣਗੇ ਔਰ ਪ੍ਰਮਾਤਮਾ ਇਹਨਾਂ ਨੂੰ ਤੰਦਰੁਸਤੀ ਅਤੇ ਲੰਮੀ ਉਮਰ ਬਖਸ਼ੇ ਜਣਦੇ ਆ ਕਿ ਪਿਛੇ ਇੱਕ ਜੋ ਰਤਨਾ ਵਾਪੀ ਜਿਹੜੀ ਜਾਰਜੀਆ ਵਿੱਚ ਹਾਂਜੀ ਗੈਸ ਲੀਕ ਹੋਣ ਕਰਕੇ 12 ਵਿਅਕਤੀਆਂ ਦੀ ਇੱਦਾਂ ਤੋਂ ਵੀ ਜਿਹੜੇ ਰਤੀ ਸੁੱਤੇ ਹੋ ਉਸ ਵੇਰੇ ਉੱਠੇ ਨਹੀਂ ਸਕੀ ਉਹਨਾਂ ਚੋਂ ਇੱਕ ਲੜਕਾ ਜਿਹੜਾ ਉਹ ਜ਼ੋਰ ਜਿਆਦਾ ਸੀ ਔਰ 11 ਲੜਕੇ ਜਿਹੜੇ ਸੀ ਉਹ ਬਦਕਿਸਮਤੀ ਨਾਲ ਸਾਰੇ ਹੀ ਪੰਜਾਬ ਦੇ ਸੀ ਉਹਨ ਕਿਸੇ ਏਰੀਆ ਦੇ ਸੀ ਸੋ ਉਹਨਾਂ ਦੀਆਂ ਸਰਕਾਰ ਨਾਲ ਮਿਲ ਕੇ ਸਾਰੀਆਂ ਡੈੱਡ ਬੋਡੀਆਂ ਨੂੰ ਲਿਆਦਿਆ ਗਿਆ ਅਬਰ ਸਰ ਏਅਰਪੋਰਟ ਤੋਂ ਸਾਡੀ ਜਿਹੜੀ ਐਂਬੂਲੈਂਸ ਸਰਵਿਸ ਜਾਂ ਸਾਡੀ ਸ਼ਬਹਾਨ ਵਗੈਰਾ ਉਹਨਾਂ ਨਾਲ ਉਹਨਾਂ ਡੈੱਡ ਬੋਡੀਆਂ ਨੂੰ ਉਹਨਾਂ ਦੇ ਫੈਮਿਲੀ ਦੇ ਹਵਾਲੇ ਕਰਕੇ ਸਦਾਰ ਦਿੱਤੇ ਗਏ ਹੋਰ ਤੇ ਵੀ ਸਾਡੇ ਜਿਹੜੇ ਡਿਸਟ੍ਰਿਕਟ ਵਾਈਜ਼ ਸਾਡੀ ਟੀਮਾਂ ਹੈਗੀਆਂ ਸਾਰੀਆਂ ਉਹ ਉਹ ਚ ਨਹੀਂ ਆ ਜਾ ਕੇ ਪਪਾ ਦੇ ਫਰਸੀ ਹੋਣਾ ਕਿਹਾ ਤੇ ਸਾਰਾ ਸਰਵੇ ਕੀਤਾ ਇਹਨਾਂ ਚ ਜਿਹੜੇ ਲੜਕੇ ਜਿਆਦਾ ਤੇ ਉਹ ਸੁਨਾਨ ਦੇ ਹੋਗੇ ਜਾਂ ਸੀ ਕਿ ਇੱਕ ੜਕਾ ਪਟਿਆਲੇ ਦਾ ਰਾਜਪੁਰੇ ਦਾ ਹੈਗਾ ਖਰਨੇ ਦਾ ਇੱਕ ਮਰਕਾ ਇੱਕ ਸਰਨਤਾਰੋਂ ਤੋਂ ਤੇ ਅੱਜ ਮੋਗੇ ਆ ਸੀ ਕલ્પਨਾ ਕੰਡਿਤ ਆਇਆ ਕਿ ਇਹ ਇਹ ਹਾਲਤ ਦੇਖੀ ਜਿਹੜੀ ਘਰ ਤਾਂ ਰਹਿਣ ਦੇ ਲਾਇਕ ਹੈ ਨਹੀਂ ਬਿਲਕੁਲ ਸੋ ਇਹਦੇ ਇਹ ਪਹਿਲਾਂ ਵਾਈਸੰਮੀ ਡੈਥ ਹੋ ਚੁੱਕੀ ਸੀ 50 ਲ ਉਹਨਾਂ ਦੀ ਡੈਥ ਹੋ ਗਈ ਕਹਿੰਦਾ ਦੂਸਰਾ ਬੱਚਾ ਜਿਹੜਾ ਗਿਆ ਹੋਇਆ ਉਹਦੇ ਵੀ ਕੋਈ ਬੱਚੇ ਨਹੀਂ ਲੋ ਉਹ ਆਪਣੇ ਸੋਰੇਜ ਰਹੇ ਹੈ ਤੇ ਇਹੀ ਫੈਸਲਾ ਕੀਤਾ ਇੱਕ ਤਾਂ ਸੀ ਜਿਹੜੀ ਟੈਸਟ ਤੋਂ ਜਿਹੜੀ ਪੈਨਸ਼ਨ ਲਗਾਉਂਦੇ ਆ ਅਸੀਂ 5000 ਦਾ ਪੈਨਸ਼ਨ ਜਿਹੜੀ ਹੈ ਤੇ ਮਹੀਨਾ ਇਹਨੂੰ ਵੀ ਲਗਾ ਦਿੱਤੀ ਆ ਚੈੱਕ ਦਿੱਤਾ ਇਹਨੂੰ ਤੇ ਹਰ ਮਹੀਨੇ ਉਹਦੇ ਅਕਾਊਂਟਸ ਵਿੱਚ ਆ ਜਾਣਾ ਚਾਹਣਗੇ ਜਿਹੜੀ ਘਰ ਦੀ ਗੱਲ ਕੀਤੀ ਆ ਅਸੀਂ ਸਾਹਮਣੇ ਦੇਖ ਲਈਏ ਥੋੜਾ ਜਿਹਾ ਪਲਾਟ ਸੀਗਾ ਇਹਨਾਂ ਕੋਲ ਤੇ ਲੇਕਿਨ ਉਹ ਪਲਾਟ ਕੱਟ ਨਹੀਂ ਬਣ ਸਕਦਾ ਉੱਥੇ ਜਗ੍ਹਾ ਡਾਈਟ ਸੀ ਤੇ ਜਿਨ੍ਹਾਂ ਦੀ ਜਗ੍ਹਾ ਨਾਲ ਹੈਗੀਆਂ ਉਹ ਐਗਰੀ ਕਰ ਗਏ ਨੇ ਕਿ ਅਸੀਂ ਉਹਨਾਂ ਨੂੰ ਦੋ ਕੁ ਮਰਲੇ ਜਗ੍ਹਾ ਹੋਰ ਦੇ ਕੇ ਉਹਦੇ ਵੀ ਸਾਡਾ 22 25 ਫੁੱਟ ਜਣੀ ਸਾਨੂੰ ਡੈਪਥ ਮੀਟਿੰਗਸ ਮਿਲ ਜੇਗੀ ਉਹਦੇ ਨਾਲ ਸੱਸੀ ਅੱਜ ਡਿਊਟੀ ਲਾਤੀ ਹੈ ਸਰੇ ਪ੍ਰਧਾਨ ਜੀ ਇੱਥੇ ਹੈਗੇ ਨੇ ਇਹਨੇ ਮੌਕੇ ਦੇ ਨੂੰ ਮਿਸਤਰੀ ਨੂੰ ਰਿਹਾ ਕੇ ਸਾਰਾ ਸਰਵੇ ਕਰਕੇ ਜ਼ਮੀਨ ਵੀ ਅਸੀਂ ਲੈ ਲਾਂਗੇ ਤੇ ਉਸ ਤੋਂ ਬਾਅਦ ਵੀ